ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੇਰੇ ਵੱਲੋਂ ਸਾਰੇ ਮੇਰੀ YouTube family ਨੂੰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਟਾਈਮ ਹੋ ਚੁੱਕਿਆ ਹੁਣ 3 ਵੱਜ ਚੁੱਕੇ ਨੇ। ਹੁਣ ਆਪਾਂ ਬਣਾ ਰਹੇ ਹਾਂ ਚੀਲਾ, ਬੇਸਣ ਦਾ ਚੀਲਾ। ਸਾਨੂੰ ਭੁੱਖ ਜਿਹੀ ਲੱਗਿਆ ਜੀ ਦੋਨੇ ਮਾਂ ਪੁੱਤਾਂ ਨੂੰ। ਤੇ ਮੈਂ ਹਰਮਨ ਨੂੰ ਕਿਹਾ, ਮੈਂ ਕਿ ਬੇਸਣ ਦਾ ਚੀਲਾ ਬਣਾਉਂਦੇ ਆ, ਤੇ ਇਹ ਕਹਿੰਦਾ ਬਣਾ ਲਓ ਮੰਮੀ, ਹਨਾ। ਚਾਹ ਮੈਂ ਪਹਿਲਾਂ ਬਣਾ ਕੇ ਰੱਖ ਲਈ। ਜੇ ਸਵੇਰੇ ਜਲਦੀ ਰੋਟੀ ਖਾ ਲਈਏ ਨਾ, ਭੁੱਖ ਤਾਂ ਜ਼ਰੂਰ ਲੱਗਦੀ ਹੈ, ਭਾਵੇਂ ਦਿਨ ਛੋਟੇ ਹੋਵੇ। ਆ ਮੈਂ ਹਜੇ ਡੱਬੇ ਦੇ ਵਿੱਚ ਪਾਵਾਂ, ਡੱਬੇ 'ਚ ਮੈਂ ਪਾਇਆ ਨਹੀਂ ਸੀ। ਮੈਨੂੰ ਇਸ ਵਿੱਚ ਜਿਸ ਦਿਨ ਮੈਂ ਖੋਲੂੰਗੀ ਨਾ ਪੈਕਟ ਨੂੰ, ਉਸ ਦਿਨ ਮੈਂ ਡੱਬੇ 'ਚ ਪਾ ਲੂੰਗੀ। ਤੇ ਹੁਣ ਜੀ ਮੈਂ ਇਹਨੂੰ ਪਹਿਲਾਂ ਬਣਾ ਲਵਾਂ, ਫਿਰ ਬਾਅਦ ਦੇ ਵਿੱਚ ਡੱਬੇ 'ਚ ਪਾਉਂਗੀ। ਤੇ ਆਪਾਂ ਨਾਲ ਦੀ ਨਾਲ ਇੱਧਰ ਸੂਟ ਪੁੱਛ ਰਿਹਾ ਕੋਈ, ਰੇਟ ਦੱਸ ਦਿੰਦੇ ਆ ਸੂਟਾਂ ਦਾ, ਹਨਾ। 899। ਸ਼ਿਪਿੰਗ। ਸ਼ਿਪਿੰਗ ਲਾ ਕੇ। ਨਾਲ ਦੀ ਨਾਲ ਆਪਾਂ ਸੂਟਾਂ ਦਾ ਰੇਟ ਦੱਸ ਰਹੇ ਸੀਗੇ ਇੱਧਰ। ਕਈ ਵਾਰ ਐਵੇਂ ਹੁੰਦਾ ਵੀ ਅਲੱਗ ਜਿਹੀ ਚੀਜ਼ ਬਣਾ ਕੇ ਖਾਈਏ। ਨੂਣ ਮਿਰਚ ਪਾ ਲਿਆ ਆਪਾਂ ਨੇ ਤੇ ਆਪਾਂ ਇਹਨੂੰ ਹੁਣ ਘੋਲ ਲੈਂਦੇ ਹਾਂ, ਹਨਾ। ਦਿਨ ਆ ਜਿਹੜੇ ਬਹੁਤ ਛੋਟੇ ਹੋ ਗਏ ਨੇ, ਹਨਾ। ਇਹ ਤੋਂ ਬਾਅਦ ਚ ਬਣਾਵਾਂਗੇ ਸਬਜ਼ੀ। ਤੇ ਦਿਨੇ ਨਾ ਮੈਂ ਕਦੇ ਵੀ ਪੈ ਜਾ, ਮੇਰਾ ਸਿਰ ਜ਼ਰੂਰ ਉੱਠਦਾ। ਅੱਜ ਵੀ ਮੈਂ 5 ਕੁ ਮਿੰਟ ਪੈ ਗਈ ਸਵੇਰੇ ਸਾਜਰੇ ਉੱਠਣ ਕਰਕੇ ਨਾ, ਤੇ ਮੇਰਾ ਹੁਣ ਸਿਰ ਦੁਖਣ ਲੱਗ ਗਿਆ। ਹਰਮਨ, ਆਵਾਜ਼ ਆਉਂਦੀ ਹੈ ਵਿੱਚ ਤੇਰੇ ਫੋਨ ਦੀ ਗਾਣਿਆਂ ਦੀ, ਘੱਟ ਕਰ ਲੈ ਭਰਾਵਾ। ਤੁਹਾਨੂੰ ਲੱਗੀ ਰਿਹਾ ਠੰਡ ਹਰਮਨ? ਹਾਂ, ਠੰਡ ਸੀ ਨਾ।
ਸਬਜ਼ੀ ਬਣਾ ਰਹੇ ਹਾਂ ਆਪਾਂ ਕਾਲੇ ਚਨਿਆਂ ਦੀ, ਹਨਾ। ਹਰਮਨ, ਆਵਾਜ਼ ਆਉਂਦੀ ਆ ਉੱਤੋਂ ਇਹ, ਕਿਉਂਕਿ ਉਰੋਂ ਤਾਂ ਨਾ ਉਹੀ ਹਨੇਰਾ ਜਿਹਾ ਹੋ ਜਾਂਦਾ, ਦਿਨ ਛੋਟੇ ਹੋ ਗਏ, ਤਾਂ ਕਰਕੇ। ਆਪਾਂ ਨੂੰ ਤਾਂ ਹੁਣ ਭੁੱਖ ਹੈ ਨਹੀਂ ਆ ਸ਼ਾਮ ਵਾਲੀ, ਕਿਉਂਕਿ ਆਪਾਂ ਨੇ ਖਾ ਲਏ ਹੁਣ ਚਿੱਲੇ ਜੇ, ਤਾਂ ਕਰਕੇ, ਕਿਉਂਕਿ ਅਸੀਂ ਹੁਣੇ ਖਾਧੇ ਨੇ 3 ਕੁ ਵਜੇ। ਅੱਧਾ ਪਾ ਲਿਆ, ਅੱਧਾ। ਤੇ ਹੁਣ ਦਿਖਾਉਣੀ ਆ ਤੁਹਾਨੂੰ ਪਸ਼ਮੀਨੇ ਦਾ ਸੂਟ। ਜਿਹੜਾ ਪਸ਼ਮੀਨੇ ਦੇ ਸੂਟ ਨੇ ਹਨਾ, ਆਪਾਂ ਨੇ ਇਹ ਬਹੁਤ ਕਾਫੀ ਸਟੱਫ ਜਿਹੜਾ ਰੈਡੀ ਕਰਵਾਇਆ, ਬਟ ਅੱਜ ਇੱਕ ਸੂਟ ਦੀ ਹਨਾ ਆਪਾਂ ਵੀਡੀਓ ਬਣਾ ਕੇ ਪਾਵਾਂਗੇ, ਅਪਲੋਡ ਕਰ ਦਾਂਗੇ ਇੱਕ ਸੂਟ ਦੀ ਵੀਡੀਓ। ਇਹਦੇ ਵਿੱਚ ਜਿਹੜੇ ਕਲਰ ਨੇ, ਹੋ ਸਕਿਆ ਤਾਂ ਆਪਾਂ ਨਾਲ ਨਾਲ ਸ਼ੇਅਰ ਕਰ ਦਾਂਗੇ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਰੈੱਡ ਕਲਰ ਹੀ ਸਿਰਫ ਵੀਡੀਓ ਵਿੱਚ ਦਿਖਾ ਰਹੇ ਹਾਂ। ਬਹੁਤ ਸੋਹਣਾ ਜਿਹਾ ਸਟੱਫ ਹੈ ਜਿਹੜਾ। ਆਹ ਦੇਖੋ ਜੀ, ਪਸ਼ਮੀਨੇ ਦਾ ਜਿਹੜਾ ਇਹਦਾ ਫੈਬਰਿਕ ਹੈ ਜਿਹੜਾ ਪਸ਼ਮੀਨੇ ਦਾ, ਬਹੁਤ ਸੋਹਣਾ ਕੱਪੜਾ ਹੈ, ਪਿਓਰ ਪਸ਼ਮੀਨੇ ਦਾ ਜੀ। ਆਹ ਦੇਖੋ ਜੀ, ਇਹ ਤੇ ਵਰਕ ਹੋਇਆ ਹੋਇਆ, ਵਰਕ ਆ ਜਿਹੜਾ ਬਹੁਤ ਸੋਹਣਾ ਹੋਇਆ ਹੋਇਆ। ਆਹ ਦੇਖੋ ਜੀ, ਆਹ ਜਿਹੜਾ ਵਰਕ ਆਪਾਂ ਨੇ ਇਹ ਵਰਕ ਕਰਵਾਇਆ ਜੀ, ਠੀਕ ਹੈ ਜੀ। ਪੱਲੇ ਤੇ ਵਰਕ ਹੈਗਾ ਤੇ ਆਪਣਾ ਬਾਜੂ ਤੇ ਵਰਕ, ਭਾਵੇਂ ਬਾਜੂ ਤੇ ਲਿਆਵੋ ਵਰਕ, ਚਾਹੇ ਮੂਹਰੀਆਂ ਦੇ ਪੌਂਚਿਆਂ ਤੇ ਲਿਆਵੋ ਹਨਾ, ਪੌਂਚਿਆਂ ਤੇ ਲਿਆਵੋ ਬਾਟਮ ਦੇ ਉੱਤੇ। ਐਂਡ ਅਗਲਾ ਸੂਟ ਤੁਹਾਨੂੰ ਦਿਖਾਉਣੇ ਆ ਜੀ ਟਾਈ ਡਾਈ ਦਾ। ਜਿਹੜੇ ਟਾਈ ਡਾਈ ਦੇ ਸੂਟ ਆਏ ਸੀ ਆਪਣੇ ਕੋਲੇ, ਬਹੁਤ ਇੰਨੀ ਜ਼ਿਆਦਾ ਡਿਮਾਂਡ ਦੇ ਵਿੱਚ ਸੀਗੇ ਜੀ। ਇਹ ਰਹਿ ਗਿਆ ਆਪਣਾ ਲਾਸਟ ਪੀਸ। ਕਿਸੇ ਵੀ ਮੇਰੀ ਹੋਰ ਭੈਣ ਨੇ ਮੰਗਵਾਉਣਾ ਹੋਵੇ ਤਾਂ ਆਪਾਂ ਨੂੰ ਦੱਸ ਸਕਦੇ ਹੋ ਜੀ, DM ਕਰ ਸਕਦੇ ਹੋ ਤੁਸੀਂ, ਆਪਣਾ ਨੰਬਰ ਤੁਹਾਨੂੰ ਦੇ ਦਾਂਗੇ ਹਨਾ। ਵੈਸੇ ਦਿੱਤਾ ਹੀ ਹੁੰਦਾ ਆਪਣਾ ਸਕਰੀਨ ਦੇ ਵਿੱਚ। ਤੇ ਨਾਨਕ ਕਲੋਥ ਹਾਊਸ ਆ ਜੀ ਜਿਹੜਾ ਆਪਣਾ ਆਈਡੀ ਹੈ ਇੰਸਟਾਗ੍ਰਾਮ ਤੇ, ਉੱਥੇ ਜਾ ਕੇ ਤੁਸੀਂ ਫੋਲੋ ਕਰ ਲਿਓ ਚੈਨਲ ਨੂੰ, ਉੱਥੇ ਜਾ ਕੇ ਤੁਸੀਂ ਫੋਲੋ ਕਰ ਲਿਓ, ਸੌਰੀ, YouTube channel ਨੂੰ ਕਰ ਲਿਓ ਜੀ, Mandeep Bhangu vlogs channel ਉੱਤੇ। ਤੇ ਆਪਾਂ ਇਹ ਤੁਹਾਨੂੰ ਦਿਖਾਉਣੀ ਜੀ ਟਾਈ ਡਾਈ, ਜਿਹੜਾ ਲਾਸਟ ਪੀਸ ਰਹਿ ਗਿਆ। ਜੇ ਮੇਰੀ ਭੈਣ ਨੇ ਕਿਸੇ ਹੋਰ ਨੇ ਮੰਗਵਾਉਣਾ ਹੋਵੇ ਤਾਂ ਆਪਾਂ ਨੂੰ ਦੱਸ ਦਿਓ ਆਪਾਂ, ਠੀਕ ਹੈ ਜੀ, ਹੋਰ ਵੀ ਰੈਡੀ ਕਰਵਾ ਕੇ ਦੇਵਾਂਗੇ ਆਹ ਸੂਟ। ਆਹ ਹੈਗੇ ਸ਼ਰਟ, ਬਹੁਤ ਸੋਹਣੇ, ਇਹਨਾਂ ਦੀ ਸੇਲ ਬਹੁਤ ਹੋਈ ਆ ਇਹ ਸੂਟ ਦੀ। ਔਰਗੰਜਾ ਦੇ, ਸੌਫਟ ਔਰਗੰਜਾ ਦੇ ਵਿੱਚ ਇਹ ਆਹ ਸ਼ਰਟ ਹੈਗੀ, 2.5 ਮੀਟਰ ਦੀ ਸ਼ਰਟ ਆ। ਐਂਡ ਪਲੇਨ ਬਾਟਮ ਜੀ, ਪਲੇਨ ਬਾਟਮ। ਜਿਹੜੀ ਇਹਨਾਂ ਦੀ ਬਾਟਮ ਆ ਜੀ, ਦੇਖੋ ਸ਼ਰਟ ਤਾਂ ਆਊਗੀ ਇਹੀ ਹਨਾ, ਟਾਈ ਡਾਈ ਦੀ ਔਰਗੰਜਾ, ਸੌਫਟ ਔਰਗੰਜਾ ਦੇ ਵਿੱਚ। ਤੇ ਜਿਹੜੀ ਬਾਟਮ ਹੈਗੀ ਇਹ ਮਸਲੀਨ ਦੇ ਵਿੱਚ ਵੀ ਆ ਸਕਦੀ ਹੈ ਇਹਨਾਂ ਦੇ ਨਾਲ ਤੇ ਉਪਾੜਾ ਸਿਲਕ ਦੇ ਵਿੱਚ ਵੀ ਆ ਸਕਦੀ ਹੈ, ਠੀਕ ਹੈ ਜੀ। 2.5 ਮੀਟਰ ਦੀ ਕੱਟ ਆ ਜਿਹੜੀ ਬਾਟਮ ਦੀ ਆ। 2.5 ਮੀਟਰ ਦਾ ਦੁਪੱਟਾ ਜੀ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ। ਆਹ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈਗਾ। ਆਹ ਹੈਗਾ ਜੀ ਦੁਪੱਟਾ, ਠੀਕ ਹੈ ਜੀ। ਸੂਟ ਤੁਹਾਡੇ ਕੋਲ ਜੀ ਪਿੰਡਾਂ ਦੇ ਵਿੱਚ ਪਾਰਸਲ 7 ਦਿਨਾਂ ਦੇ ਵਿੱਚ ਪਹੁੰਚਦਾ ਤੇ ਸ਼ਹਿਰਾਂ ਦੇ ਵਿੱਚ 4 ਦਿਨਾਂ 'ਚ ਪਹੁੰਚ ਜਾਂਦਾ। 3, 2, 3, 4 ਬਸ ਐਂਡ ਇੰਨੇ ਕੁ ਦਿਨ ਲੱਗਦੇ ਨੇ ਜੀ। ਕਈ ਵਾਰ ਜੇ ਛੁੱਟੀ ਆ ਜੇ ਤਾਂ 4 ਦਿਨ ਲੱਗ ਜਾਂਦੇ ਨੇ, ਅਦਰਵਾਈਜ਼ ਜੇ ਛੁੱਟੀ ਨਾ ਹੋਵੇ ਤਾਂ ਤੀਜੇ ਦਿਨ ਪਹੁੰਚ ਜਾਂਦਾ ਸ਼ਹਿਰ ਦੇ ਵਿੱਚ, ਠੀਕ ਹੈ ਜੀ। ਇਹ ਵੀ ਆਪਣਾ ਲਾਸਟ ਪੀਸ ਰਹਿ ਗਿਆ ਸੀਗਾ। ਹੁਣ ਇਹਨੂੰ ਆਪਾਂ ਆਹ ਪਾ ਕੇ ਜੀ ਪਾਰਸਲ ਕਰ ਦਾਂਗੇ ਸੂਟਾਂ ਨੂੰ, ਹਨਾ। ਕਿਉਂਕਿ ਆਪਾਂ ਨੂੰ ਇਹ ਪਤਾ ਹੀ ਜਿਹੜੀ ਚੀਜ਼ ਟ੍ਰੈਂਡ ਦੇ ਵਿੱਚ ਆ ਉਹ ਚੀਜ਼ ਬਹੁਤ ਘੱਟ ਟਾਈਮ ਖੜਦੀ ਆ। ਉਂਝ ਤਾਂ ਆਪਾਂ ਵੀਰਵਾਰ ਨੂੰ ਕੱਢਦੇ ਹਾਂ ਹਰ ਇੱਕ ਸੂਟ ਦਾ ਪਾਰਸਲ, ਬਟ ਇਹਨਾਂ ਦਾ ਚਲੋ ਅਸੀਂ ਜਾਣਾ ਹੈ ਸਵੇਰੇ, ਕੰਮ ਆ ਸਾਨੂੰ ਕੋਈ ਹਨਾ, ਸ਼ਹਿਰ ਬਾਜ਼ਾਰ ਜਾ ਕੇ ਆਉਣਾ, ਤਾਂ ਕਰਕੇ ਨਾ ਤੇ ਅਸੀਂ ਮਾਰਨਿੰਗ ਕੱਢ ਆਵਾਂਗੇ। ਜਿਹੜੀ ਤੈਅ ਹੈ ਨਾ, ਜੇ ਇੱਕ ਵਾਰ ਖੁੱਲ ਜੇ ਬਹੁਤ ਔਖੀ ਲੱਗਦੀ ਹੈ ਤੈਅ। ਪਹਿਲਾਂ ਤੈਅ ਬੜੀ ਸੋਹਣੀ ਹੋਈ ਹੋਈ ਸੀਗੀ। ਵਾਹਿਗੁਰੂ ਵਾਹਿਗੁਰੂ। ਤੇ ਜੀ ਆਪਾਂ ਸੋਹਣੇ ਸੋਹਣੇ ਜਿਹੇ ਰੈਡੀ ਕਰਕੇ ਨਾ ਘੱਗਰੇ, ਮੈਨੂੰ ਵੀ ਇਹ ਹੋਇਆ ਪਿਆ ਵੀ ਮੈਂ ਛੇਤੀ ਛੇਤੀ ਤਿਆਰ ਕਰਕੇ ਨਾ ਘੱਗਰਿਆਂ ਨੂੰ ਵੀਡੀਓ ਪਾ ਦਾਂ ਹਨਾ, ਬਟ ਟਾਈਮ ਹੀ ਨਹੀਂ ਲੱਗਦਾ, ਟਾਈਮ ਬਹੁਤ ਘੱਟ ਲੱਗਦਾ ਹੈ। ਤੇ ਚਲੋ ਕਰਦੀ ਹਾਂ ਮੈਂ ਟਰਾਈ। ਵੈਸੇ ਤਾਂ ਕੰਮ ਕੋਈ ਇੰਨਾ ਜ਼ਿਆਦਾ ਨਹੀਂ ਹੁੰਦਾ ਘੱਗਰਿਆਂ ਦਾ ਹਨਾ, ਪਹਿਲਾਂ ਬਹੁਤ ਰੈਡੀ ਕੀਤੇ ਨੇਗੇ, ਹੁਣ ਮੈਂ ਦੇਖਦੀ ਹਾਂ ਜੀ ਰੈਡੀ ਕਰਕੇ, ਜੇ ਮੇਰੇ ਤੋਂ ਹੋ ਸਕੇ ਤਾਂ ਆਪਾਂ ਇੱਕ ਦਿਨ 'ਚ 2 ਦਿਨਾਂ 'ਚ ਕਰ ਲੈਣੇ ਨੇ ਹਨਾ। ਤੇ ਚਲੋ ਜੀ, ਆਪਣਾ ਵੀਡੀਓ ਵਲੌਗ ਆ ਜਿਹੜਾ ਇੰਨਾ ਕੁ ਸੀਗਾ। ਤੇ ਪਲੀਜ਼ ਤੁਸੀਂ ਸਾਰੇ ਭੈਣ ਭਰਾ ਜ਼ਰੂਰ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਜਿਹੇ। ਤੇ ਆਪਣਾ ਜੀ ਅੱਜ ਦਾ ਇੰਨਾ ਕੁ ਵਲੌਗ ਸੀਗਾ, ਕੱਲ ਨੂੰ ਨਵੇਂ ਵਲੌਗ ਨਾਲ ਮਿਲਾਂਗੇ। ਓਨੇ ਟਾਈਮ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।